ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਦੂਜਾ ਸੂਆ ਝੋਟੀ ਲੈ ਕੇ ਆਏ ਆ। ਮਗਰ ਇਹਦੇ ਆ ਕੱਟੀ ਆ। 6 ਦਿਨ ਹੋ ਗਏ ਇਹਨੂੰ ਸੂਈ ਨੂੰ, ਹੁਣ 11 ਤੋਂ 12 ਕਿਲੋ ਦੁੱਧ ਦੇ ਥੱਲੇ ਰੈਡੀ ਆ। ਤੁਹਾਨੂੰ ਆਪਾਂ ਇਹਦੀ ਮਤਲਬ ਚਵਾਈ ਸਟਾਰਟਿੰਗ ਵੀ ਕਰਕੇ ਦਿਖਾਵਾਂਗੇ, ਧਾਰਾਂ ਵਗੈਰਾ ਮਾਰ ਕੇ ਦਿਖਾਵਾਂਗੇ, ਤੋੜ ਕੇ ਦਿਖਾਵਾਂਗੇ। ਰਿੰਗ ਸਿੰਗ ਆ, ਦੇਖ ਸਕਦੇ ਹੋ, ਰਿੰਗ ਸਿੰਗ ਆ, ਪੂਰੀ ਠੰਡੀ ਸੀਲ ਆ, ਥਣ ਲੇਵੇ ਦੀ ਸਾਫ ਆ, ਚੋ ਕੇ ਦਿਖਾਵਾਂਗੇ ਤੁਹਾਨੂੰ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ 12 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਆ। 5 ਵਜੇ ਦਾ, 5:30 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ ਆਪਣਾ। 12 ਸਤੰਬਰ ਸ਼ਾਮ ਨੂੰ ਵੀਡੀਓ ਕੰਮ ਕਵਰ ਕਰਦੇ ਆਪਾਂ। ਤੋਰ ਦੇ ਪੁੱਤ ਬਾਹਰ ਨੂੰ। ਚਲੋ ਪੁੱਤ। ਆਹ ਥਣ ਲੇਵਾ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ। 11-12 ਕਿਲੋ ਦੁੱਧ ਤਿਆਰ ਆ। ਘੁਮਾ ਲਾ ਪੁੱਤ ਇੱਧਰ, ਉਧਰ ਲੰਬੀ ਤੋਰ ਦੀ ਇੱਧਰ ਮੈਂ ਲਿਆ ਲਿਆ ਇੱਧਰ ਕੱਟੀ ਕੋਲੇ ਲਿਆ। ਪੂਰੇ ਭਾਰੇ ਪਿੱਠ ਪੁੜੇ ਦੀ ਝੋਟੀ ਆ ਇਹ। ਹਾਂਜੀ, ਆਪਾਂ ਬੱਚਾ ਲਾ ਕੇ ਪਸਮਾ ਕਰਾ ਰਹੇ ਆ, ਫਿਰ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। 11-12 ਕਿਲੋ ਦੁੱਧ ਤਿਆਰ ਆ, ਮਗਰ ਕੱਟੀ ਆ ਇਹਦੇ, ਪੂਰੀ ਠੰਡੀ ਸੀਲ ਆ। ਹਾਂਜੀ ਕਿਸਾਨ ਵੀਰੋ, ਆਪ ਪਸਮਾ ਵਗੈਰਾ ਦੇਖ ਸਕਦੇ ਹੋ, ਝੋਟੀ ਪਸਮਾ ਕਰ ਚੁੱਕੀ ਆ, ਮਤਲਬ ਦੁੱਧ ਦੀਆਂ ਵੇਨ ਵਾਲੀ ਦੇਖ ਸਕਦੇ ਹੋ ਹਵਾਨੇ ਤੇ ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ। ਸੋਹਣਾ ਪਸਮਾ ਕੀਤਾ ਹੋਇਆ ਦੇਖ ਸਕਦੇ ਹੋ ਸਾਰੇ ਥਣਾਂ ਦਾ। ਆ ਦੂਸਰੀ ਸਾਈਡ ਤੋਂ ਵੀ ਪਸਮਾ ਵਗੈਰਾ ਦੇਖ ਸਕਦੇ ਹੋ ਜੀ, ਸੋਹਣਾ ਨਿਖੜਵਾ ਕੱਲਾ ਕੱਲਾ ਥਣ ਆ। ਚੈੱਕ ਕਰ ਸਕਦੇ ਹੋ ਜੀ ਧਾਰਾਂ ਵਗੈਰਾ, ਪਿਛਲੇ ਥਣਾਂ ਦੀਆਂ ਧਾਰਾਂ ਮਾਰ ਰਹੇ ਆ, ਕੋਈ ਭੂਰ ਸਰਲਾ ਨਹੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਮੂਹਰਲੇ ਮਾਰ, ਅਗਲੇ ਥਣਾਂ ਦੀ ਵੀ ਮਾਰ ਰਹੇ ਆ ਜੀ, ਦੇਖ ਸਕਦੇ ਹੋ। ਕਿਸਾਨ ਵੀਰੋ, ਤੁਹਾਨੂੰ ਆਪਾਂ ਸਾਰੇ ਥਣਾਂ ਦੀ ਚਵਾਈ ਚੈੱਕ ਕਰਾਤੀ। 11-12 ਕਿਲੋ ਝੋਟੀ ਥੱਲੇ ਦੁੱਧ ਤਿਆਰ ਆ। ਸੋ ਬਣੇ ਰਹੋ ਆਪਣੇ ਚੈਨਲ Sidhu Dairy Farm Kalala ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।